ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਹੋ ਚੁੱਕਿਆ ਜੀ, 4:45 ਦਾ ਟਾਈਮ ਹੋ ਗਿਆ। ਤੇ ਬਾਕੀ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਹੁੰਦੇ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਮੰਮੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਛਟੀਆਂ ਵੇਹਣੀਆਂ, ਗੱਡੀ 'ਚ ਪਾਉਣੀ ਆ।
ਤੇ ਛਟੀਆਂ ਭੈਣ ਕੇ ਨਾ ਉਹ ਹੋ ਗਿਆ ਇਹਨਾਂ ਦੇ ਡੱਗੀ ਦੇ ਵਿੱਚ ਜਿਹੜਾ ਮੋਟਰ ਨੂੰ ਬਾਲ ਬੂਲ ਜਾਂਦਾ ਹੈਗਾ ਤੇ ਵੀ ਜਿਹੜੀ ਦਾ ਟੈਂਕੀ 'ਚ ਪਾਣੀ ਚੜ੍ਹਦਾ, ਉਹ ਖਰਾਬ ਹੋ ਗਿਆ।
ਖਰਾਬ ਹੋ ਗਿਆ।
ਤੇ ਹੁਣ ਪਾਣੀ ਕਰਨ ਨੂੰ ਬਹੁਤ ਜ਼ਿਆਦਾ ਤੰਗ ਹੋਏ ਪਏ ਆ। ਤੇ ਜਸ਼ਨ ਦੇ ਡੈਡੀ ਨੂੰ ਫੋਨ ਕਰਿਆ ਸੀ, ਕਹਿੰਦੇ ਛਟੀਆਂ ਸਿੱਟ ਜਾਂਦੇ ਤੜਕੇ। ਤੇ ਹੁਣ ਇਹ ਰੇਹ ਰੂ ਪਾਉਣ ਵਗ ਗਏ ਪਹਿਲਾਂ ਦਿਨੇ ਤੇ ਹੁਣ ਛਟੀਆਂ ਪਾਈ ਜਾਂਦੇ ਸੀ ਗੱਡੀ ਦੇ ਵਿੱਚ। ਤੇ ਫਿਰ ਮੈਂ ਕਿਹਾ ਚੱਲ ਮੈਂ ਵੀ ਹੁਣ ਤਾਂ ਮੈਂ ਕਿਹਾ ਉਹ ਕਰੀ ਜਾਂਦੇ, ਮੈਨੂੰ ਖਿੱਚ ਕੇ ਦੇ ਦੇਣਗੇ ਥੱਬਾ ਛਟੀਆਂ ਦਾ। ਮੈਂ ਕਿਹਾ ਲਿਆ ਕੇ ਛਟੀਆਂ, ਫਿਰ ਸਾਗ ਨੂੰ ਲਾਉਣੇ ਆ ਤੜਕਾ। ਤੇ ਸੂਟ ਹੈ ਜਿਹੜਾ ਕਿ ਆਪਣਾ ਜੀ ਸਾਰਾ ਕੰਪਲੀਟ ਕਰਤਾ ਇੱਕ ਸੂਟ ਮੈਂ ਅੱਜ। ਅੱਜ ਥੋੜ੍ਹਾ ਜਿਹਾ ਮਨ ਖਿਜਿਆ ਮੇਰਾ ਜਦੋਂ ਪਹੁੰਚਿਆ ਤੇ ਆ ਕੇ ਮਸ਼ੀਨ ਇੰਨਾ ਜ਼ਿਆਦਾ ਬਖਾਇਆ ਛੱਡਣ ਲੱਗ ਗਈ, ਬੱਲੇ ਤੋਪੇ ਪਾਉਣ ਲੱਗ ਗਈ ਮੋਟੇ ਮੋਟੇ। ਤੇ ਬਹੁਤ ਜ਼ਿਆਦਾ ਉਹ ਹੋਇਆ ਜੀ, ਬਹੁਤ ਜ਼ਿਆਦਾ ਖਿਜਿਆ ਅੱਜ ਤਾਂ ਮੇਰਾ ਮਨ। ਪਤਾ ਨਹੀਂ ਮੈਂ ਕਿਹਾ ਕਿਹਦਾ ਪੈੜਾ ਆਇਆ ਸੀਗਾ। ਤੇ ਨਹੀਂ ਮੈਂ ਇੱਕ ਸਲਵਾਰ ਸੀ ਗੱਲੀ ਕਾ ਜਿਵੇਂ ਪਹੁੰਚੇ।
ਪਰੇ ਨੂੰ ਮੂੰਹ ਕਰ ਇਹਦਾ। ਹੈਂ, ਉਹ ਪਰੇ ਨੂੰ ਮੂੰਹ ਕਰ ਪਹਿਲਾਂ ਹੀ,
ਮੂੰਹ ਕਿੱਧਰ ਨੂੰ, ਇਹ ਤਾਂ ਘੁੰਮੀ ਫੇਰ।
ਫੇਰ ਘੁਮਾਉਂਦਾ ਫਿਰੇਗਾ।
ਸਹੀ ਹੈ। ਤੇ ਫਿਰ ਅੱਜ ਕੱਲੀ ਉਹੀ ਰੈਡੀ ਹੋਈ ਹੈ ਤੇ ਤਰਪਾਈ ਹੋਇਆ ਸੂਟ, ਬਸ ਜਮਾ ਸੂਟ ਜਮਾ ਰੈਡੀ ਹੈ, ਚੱਕ ਕੇ ਪਾਉਣਾ ਹੀ ਹੈ। ਤੇ ਬਸ ਕੱਲ੍ਹ ਨੂੰ ਆਖੀ ਤੇ ਜਾਂਦੇ ਆ ਵੀ ਸ਼ਾਇਦ ਮਿਸਤਰੀ ਆਊਗਾ, ਬਾਕੀ ਪਤਾ ਨਹੀਂ, ਪੱਕਾ ਨਹੀਂ ਕਹਿ ਸਕਦੇ, ਘਰਦਿਆਂ ਦੀ ਰਾਇ ਹੋ ਗਈ। ਹੁਣ ਮਿਸਤਰੀ ਨੂੰ ਫੋਨ ਕਰਨਾ ਵੀ ਉਹ ਕੀ ਕਹਿੰਦਾ ਗਾ, ਤੇ ਸ਼ਾਇਦ ਆਊਗਾ। ਤੇ ਬਸ ਮੈਂ ਵੀ ਛਟੀਆਂ ਜਿਹੀਆਂ ਲਿਆ ਕੇ ਸਾਗ ਨੂੰ ਲਾਉਣਾ ਤੜਕਾ। ਸਾਗ ਪਿਆ ਜੀ, ਹੁਣ ਸ਼ਾਮ ਸ਼ਾਮ ਨੂੰ ਸਰ ਜੂਗਾ। ਸਵੇਰੇ ਸਵੇਰੇ ਦੇਖਾਂਗੇ, ਸਵੇਰੇ ਚਟਨੀ ਰਗੜ ਲਾਂਗੇ। ਤੇ ਮੈਂ ਖਾਈ ਜਾਂਦੀ, ਆਪਾਂ ਖਾਈ ਜਾਂਦੇ ਸੀਗੇ ਜੀ। ਆਹ ਵਿਆਹ ਵਾਲਿਆਂ ਨੇ ਭੇਜ ਦਿੱਤੀ ਸੀ ਜੀ, ਉਹ ਭਾਜੀ ਜੀ ਹੁੰਦੀ ਹੈ ਜਿਹੜੀ, ਫੇਰ ਘਰ ਫੇਰੀ ਸੀ ਘਰਾਂ ਦੇ ਵਿੱਚ। ਤੇ ਆਹ ਸੀਗੀਆਂ ਮਿੱਠੀਆਂ ਰਿਉੜੀਆਂ ਜੀਆਂ, ਬਸ ਇਹੀ ਬਚੀਆਂ ਸੀਗੀਆਂ, ਮੈਂ ਖਾਣੀਆਂ। ਜਸ਼ਨ, ਸਤਿ ਸ਼੍ਰੀ ਅਕਾਲ ਬੁਲਾ। ਅੱਜ ਸਾਡੇ ਮੁੰਡੇ ਨੇ ਪਤੰਗ ਉਡਾਉਣਾ ਸੀ, ਇਹਦੇ ਦੋਸਤ ਹੈ ਨਹੀਂ ਸੀਗੇ। ਇੱਕ ਤਾਂ ਆਪਦੇ ਨਾਨਕੀ ਵਗ ਗਿਆ, ਵਿਆਹ ਗਿਆ ਮੈਨੂੰ ਲੱਗਦਾ।
ਇੱਕ ਗੋਲੇ ਚ ਆ ਗਿਆ ਸੀ।
ਇੱਕ ਕੋਲ ਦੂਜੇ ਕੋਲੇ ਵਗ ਜਾਂਦਾ।
ਮੈਂ ਆਖਿਆ ਕੰਮ ਕਰਾਂਗੇ।
ਤੇ ਕੰਮ ਤੋਂ ਯਾਦ ਆਇਆ ਜੀ, ਜਸ਼ਨ ਨੇ ਆਪਣੇ ਨਪਾਤੀ ਸਾਰੀ ਲਸਣ ਦੇ ਵਿੱਚ ਗੁੱਡ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਣੇ ਜਸ਼ਨ ਨੇ ਸਾਰੀ ਲਸਣ 'ਚ ਗੁੱਡ ਪਾਤੀ, ਬਸ ਇਹ 'ਚ ਪਾਣੀ ਲਾਉਣ ਵਾਲਾ ਰਹਿ ਗਿਆ। ਹੁਣ ਇੱਕ ਵਾਰੀ ਫੇਰ ਪਾਣੀ ਲਾ ਦਾਂਗੇ ਤੇ ਫਿਰ ਵਧੀਆ ਚੱਲ ਪਊ। ਗੁੱਡ ਪਾ ਕੇ ਪੋਲਾ ਹੋ ਗਿਆ, ਹੁਣ ਇਹ 'ਚ ਪਾਣੀ ਫੇਰ ਦਾਂਗੇ। ਤੇ ਇੱਕ ਆਪਣੇ ਮਨਪ੍ਰੀਤ ਭੈਣ ਕਹਿੰਦੀ ਸਵਾਹ ਸੁੱਟ ਦਿਓ, ਪਤਲੀ ਪਤਲੀ ਸਵਾਹ ਸੁੱਟ ਦਿਆ ਕਰਾਂਗੇ ਆਪਾਂ ਜਦੋਂ ਚੁੱਲ੍ਹੇ 'ਚੋਂ ਕੱਢਦੇ ਹੁੰਦੇ।
ਪਰੇ।
ਲਓ ਜੀ,
ਉਹ ਗਿੱਲੀਆਂ ਹੋਣਗੀਆਂ।
ਲਓ ਜੀ, ਜਸ਼ਨ ਦੇ ਡੈਡੀ ਪਾ ਰਿਹਾ ਛਟੀਆਂ ਇਹਦੇ ਉੱਤੇ ਪਾ ਕੇ ਤੇ ਬਸ ਰੱਸਾ ਬੰਨ ਲੋਗੇ ਨਾ। ਤੇ ਮੈਂ ਵੀ ਲੈ ਕੇ ਜਾਣੀ ਥੱਬੀ ਤੇ ਫਿਰ ਲਾਉਣੇ ਸਾਗ ਨੂੰ ਤੜਕਾ ਸ਼ੜਕਾ। ਲਓ ਜੀ, ਆਪਾਂ ਲੈ ਕੇ ਚੱਲਦੇ ਹਾਂ ਛਟੀਆਂ। ਜਸ਼ਨ ਦੇ ਡੈਡੀ ਨੇ ਵੀ ਭਰ ਲਈ ਰੇੜੀ ਤੇ ਹੁਣ ਮੋਟਰਸਾਈਕਲ ਮੰਗਰੀ ਪਾਉਂਗੇ ਇਹਨੂੰ ਤਾਂ ਨਾ।
ਹੂੰ।
ਚੱਲ ਛੱਡਿਆ ਉਹ ਫਿਰ ਪਾਣੀ ਪੂਣੀ ਤੱਤੇ ਕਰਨ ਦਾ ਔਖਾ ਹੈ, ਕਰ ਲੈਣਗੇ। ਚਲੋ ਜੀ, ਚੀਰਦੇ ਆਪਾਂ ਤੜਕਾ ਛੜਕਾ, ਲਾਉਣੇ ਆ ਸਾਗ ਨੂੰ ਤੜਕਾ, ਫਿਰ ਕੱਢਦੇ ਆ ਧਾਰ। ਟਾਈਮ ਨਾਲ ਕਰੀਏ ਕੰਮ, ਅੱਜ ਤਾਂ ਜੀ ਠੰਡ ਲੱਗਦੀ ਹੈ। ਲੈਨੇ ਆ ਮੈਂ ਵੀ ਟੋਪਾ ਟੂਪਾ ਲੈਣੀ ਆ, ਟੋਪਾ ਟੂਪਾ ਲੈਨੇ ਆ ਜੀ। ਮੁੜ ਕੇ ਸਿਰ ਠਰ ਜਾਂਦਾ ਨਾ ਜਦੋਂ, ਫਿਰ ਸਿਰ ਦੁਖਣ ਲੱਗ ਜਾਂਦਾ ਮੇਰਾ। ਤੇ ਚਲੋ ਇੱਕ ਸੂਟ ਤਾਂ ਰੈਡੀ ਹੋਇਆ, ਦੂਜੇ ਦੇ ਵਿੱਚ ਆਈ ਟਾਈਮ ਚੋਂ ਟਾਈਮ ਕੱਢ ਕੇ ਦੂਜਾ ਵੀ ਕਰ ਲਾਂਗੇ। ਤੇ ਚਲੋ ਧਾਰਾਂ ਧੂਰਾਂ ਕਰਦੇ ਹਾਂ।
ਡੈਡੀ, ਇਹ ਕਾਹਤੋਂ ਖੜੀ ਜਾਂਦਾ?
ਇਹ ਤਾਂ ਉਹ ਪਾਈਪਾਂ ਦੇ ਮਸਾਲਾ ਲਾਊਗਾ ਪੱਕੀਆਂ ਕਰੂ।
ਅੱਜ
ਹਾਂ, ਪੱਕੀਆਂ ਕਰੂਗਾ।
ਹੁਣ ਆਉਣਗੇ?
ਜਦੋਂ ਆਪਾਂ ਪਲਾਸਟਰ ਕਰਾਂਗੇ ਤੇ ਐ ਹੱਲਣ ਨਾ ਨਾਲ ਦੇ ਰਾਤ ਉੱਤ ਵੱਜ ਕੇ ਨਾ ਕੋਈ ਚੀਜ਼।
ਨਾ ਫੋਨ ਆਇਆ ਸੀ ਕਿ ਆਉਣੇ ਅਸੀਂ?
ਹੈਂ?
ਫੋਨ ਆਇਆ ਸੀ ਕਿ ਆਉਣੇ?
ਆਊਗਾ, ਫੋਨ ਕਰਿਆ, ਮਸਾਲਾ ਲਾ ਕੇ ਆਊਗਾ ਲੇਬਰ ਤੇ। ਕੌਣ ਹੈ?
ਆ ਗਏ ਮੇਰੇ ਹਿਸਾਬ ਨਾਲ।
ਲਓ ਜੀ, ਆਪਾਂ ਲਾਉਣ ਲੱਗੇ ਤੜਕਾ ਛੜਕਾ। ਟਾਈਮ 5:30, 5 ਦਾ ਹੋ ਗਿਆ ਤੇ ਧਾਰਾਂ ਧੂਰਾਂ ਕੱਢ ਲਿਆ। ਅੱਜ ਆਪਾਂ ਇੱਥੇ ਹੀ ਲਾਉਣ ਲੱਗ ਗਏ ਗੈਸ ਤੇ। ਉਧਰ ਆਪਣਾ ਦੁੱਧ ਗਰਮ ਹੋਈ ਜਾਂਦਾ। ਛਟੀਆਂ ਲਿਆਂਦੀਆਂ ਜੀ ਅੱਜ, ਛਟੀਆਂ ਨਾਲ ਪੂਰਾ ਖਲਿਆਰਾ ਪਊਗਾ ਚੌਂਤਰੇ ਤੇ। ਦੇਖੋ ਪੱਤਰੀ ਬਹੁਤ ਜ਼ਿਆਦਾ ਛਟੀਆਂ ਦੇ ਉੱਤੇ। ਤੇ ਅੱਗੇ ਲੱਕੜਾਂ ਹੁੰਦੀਆਂ ਸੀ ਜਦੋਂ, ਤੇ ਪੂਰਾ ਉਹ ਹੁੰਦਾ ਸੀਗਾ ਐ ਵਧੀਆ ਸਾਫ਼ ਸਾਫ਼ ਚੌਂਤਰਾ ਪਿਆ ਰਹਿੰਦਾ ਸੀ। ਹੁਣ ਛਟੀਆਂ ਦੇ ਨਾਲ ਪੂਰਾ ਕੂੜਾ ਹੋਇਆ ਕਰੂਗਾ। ਚਲੋ ਚੁੱਲ੍ਹੇ 'ਚ ਲਾ ਦਿਆ ਕਰਾਂਗੇ ਉਹ ਤਾਂ ਇਕੱਠੀਆਂ ਕਰਕੇ, ਧੁੱਕ ਕੇ ਅੱਗ ਉੱਗ ਮੱਚ ਪੈਂਦੀ ਹੈ। ਬਸ ਤੁਸੀਂ ਆਖਦੇ ਹੋਵੋਗੇ 3 ਦਿਨ ਹੋ ਗਏ ਸਾਗ ਖਾਂਦਿਆਂ ਨੂੰ। ਬਸ ਜੀ ਅੱਜ ਦਾ ਦਿਨ ਹੀ ਹੈ ਲਾਸਟ, ਕੱਲ੍ਹ ਨੂੰ ਕੋਈ ਹੋਰ ਬਣਾਵਾਂਗੇ ਦਾਲ ਸਬਜ਼ੀ। ਅੱਜ ਦਾ ਵੀ ਮੈਨੂੰ ਲੱਗਦਾ ਸ਼ਾਮ ਸ਼ਾਮ ਨੂੰ ਹੁਣ ਹੁਣ ਸਰੂਗਾ, ਸਵੇਰੇ ਦੇਖਾਂਗੇ। ਜੇ ਸਵੇਰੇ ਤਾਂ ਮਿਸਤਰੀ ਆਇਆ ਫਿਰ ਤਾਂ ਸੱਜਰੀ ਬਣਾਉਣੀ ਪੈਣੀ ਹੈ ਹੋਰ। ਜੇ ਭਾਈ ਫੋਨ ਫਾਨ ਕਰਨਗੇ ਨਾ ਆਇਆ, ਫਿਰ ਆਪਾਂ ਚਟਨੀ ਰਗੜ ਲਾਂਗੇ ਆਦੇ ਦੀ। ਕੇਰਾਂ ਤਾਂ ਆਪਣੇ ਕੋਲੇ ਇੰਨਾ ਸਾਗ ਹੈ, ਇਹਨੂੰ ਲਾਉਂਦੇ ਆ ਤੜਕਾ। ਬਥੇਰਾ ਹੀ ਹੈ ਜੀ ਹੁਣ ਤਾਂ। ਅਸੀਂ ਨਾ ਸਾਗ ਜ਼ਿਆਦਾ ਨਹੀਂ ਖਾਂਦੇ ਵੀ ਆਪਾਂ ਕੇ ਬਾਟੀ ਭਰ ਕੇ, ਫਿਰ ਬਾਹਲਾ ਇੰਨਾ ਜ਼ਿਆਦਾ ਲੋਟ ਨਹੀਂ ਆਉਂਦਾ, ਮੁੜ ਕੇ ਨਾ ਕਾਲਜਾ ਜਿਹਾ ਮੱਚਣ ਲੱਗ ਜਾਂਦਾ, ਕਿਉਂਕਿ ਇਹ 'ਚ ਸਮਾਨ ਪੈਂਦਾ ਤੁਹਾਨੂੰ ਪਤਾ ਹੀ, ਲਸਣ ਲੁਸਣ ਹੋ ਗਿਆ, ਆਦਾ, ਫਿਰ ਮੇਥੇ ਮੁੱਥੇ ਸਾਰੇ ਗਰਮ ਹੁੰਦਾ ਇਹ ਸਮਾਨ, ਜ਼ਿਆਦਾ ਤਾਂ ਫਿਰ ਲੋਟ ਨਹੀਂ ਆਉਂਦਾ।
ਲਓ, ਦੇਗ 'ਚ ਆਪਾਂ ਪਾਣੀ ਪਾ ਕੇ ਧਰ ਦਾਂਗੇ ਤੜਕੇ ਨੂੰ। ਵਧੀਆ ਸਾਰਾ ਜਿਹੜਾ ਸਾਗ ਸੂਗ ਲੱਗਿਆ ਸਾਈਡਾਂ ਤੇ ਪੋਲਾ ਹੋ ਜਾਊਗਾ, ਫਿਰ ਆਪਾਂ ਤੜਕੇ ਮਾਂਜ ਦਾਂਗੇ।
ਕਰਦੀ।
ਸਰ ਜੂਗਾ ਸਾਗ ਨਾਲ। ਕੌਲਾ ਭਰ ਕੇ ਮੈਂ ਇਹਦਾ ਪਾ ਲਿਆ ਟਮਾਟਰ ਗੰਢਿਆਂ ਦਾ। ਮੈਂ ਹਜੇ ਤੜਕੇ ਮਿਸਤਰੀ ਆਇਆ ਫਿਰ ਤਾਂ ਆਪਾਂ ਨੂੰ ਬਣਾਉਣੀ ਪੈਣੀ ਹੈ,
ਆ ਕੇ ਫਿਰ ਤਾਂ ਬਣਾਵਾਂਗੇ ਤੇ ਜੇ ਇਹ ਤਾਂ ਵਿੱਚੋਂ ਪਿੱਛੇ ਹੀ ਹੋਣੀ ਨਹੀਂ ਕਰਨਾ।
ਜੇ ਨਾ ਆਏ ਫਿਰ ਮੈਂ ਕਿਹਾ ਫਿਰ ਆਦੇ ਦੀ ਚਟਨੀ ਬਣਾ ਲਾਂਗੇ। ਲਓ ਬਸ ਥੋੜਾ ਗਰਮ ਹੋ ਜਾਣ ਦੋ, ਫਿਰ ਮੈਂ ਗੁੰਨਦੀ ਹਾਂ ਆਟਾ ਕੋਲੇ ਬਹਿ ਕੇ। ਲਓ ਜੀ, ਟਾਈਮ ਤਾਂ ਹਜੇ ਕੁਛ ਵੀ ਨਹੀਂ ਹੋਇਆ, ਬਸ ਦਿਨ ਜਾ ਉਹਦੀ ਜਾਂਦਾ ਮੰਮੀ ਮਿੰਟੋ ਮਿੰਟੀ ਹੈ ਨਾ।
5 ਵਜੇ ਤਾਂ 5 ਵਜੇ ਤੋਂ 12 ਮਿੰਟ ਹੋਏ ਸੀ ਜਮਾਂ ਹੀ।
ਹਾਂ, ਤੇ ਬਸ ਜੀ ਆਟਾ ਉਟਾ ਗੁੰਨਦੇ ਤੇ ਮੰਮੀ ਪਿਆਉਣਗੇ ਪਾਣੀ ਧਾਣੀ, ਫਿਰ ਉਹਨਾਂ ਨੂੰ ਖਲ ਖਰਾਕਾਂ ਪਾਉਣਗੇ ਪਾਣੀ ਧਾਣੀ ਪਿਆ ਕੇ। ਮੈਂ ਗੁੰਨਦੀ ਆਟਾ, ਬਸ ਦੁੱਧ ਦੀ ਸਾਂਭਾ ਸਮਾਈ ਕਰਕੇ ਤੇ ਫਿਰ ਮੈਂ ਮਗਰ ਦੀ ਮਗਰ ਲੱਗ ਜੂੰਗੀ ਰੋਟੀਆਂ। ਕੱਲ ਜਿਵੇਂ ਕਿ ਮੈਂ ਵੀਡੀਓ ਦੇ ਵਿੱਚ ਕਿਹਾ ਸੀਗਾ ਜੀ, ਚੌੜ ਕਰਦੀ ਨੇ ਕਿਹਾ ਸੀ, ਮੈਂ ਕਿਹਾ ਜਸ਼ਨ ਦੀ ਬਹੂ ਤੋਂ ਪਾਥੀਆਂ ਪਥਾਇਆ ਕਰਾਂਗੇ। ਤੇ ਭੈਣ ਨੇ ਇੱਕ ਨੇ ਕਮੈਂਟ ਕਰਿਆ, ਕਹਿੰਦੇ ਵੀ ਪਾਥੀਆਂ ਤਾਂ ਦੂਰ ਦੀ, ਹਾਂ ਕਹਿੰਦੇ ਪਾਥੀਆਂ ਤਾਂ ਦੂਰ ਦੀ ਗੱਲ ਆ ਕਹਿੰਦੇ, ਤੇ ਕਹਿੰਦੇ ਤੁਹਾਨੂੰ ਰੋਟੀ ਵੀ ਆਪ ਪਕਾ ਕੇ ਦੇਣੀ ਪਿਆ ਕਰੂਗੀ ਕਿ ਨਹੀਂ ਮੰਮੀ?
ਆ ਜਾ ਕੇ ਕੱਲ ਮੰਜਾ ਸੀਗਾ ਨਾ।
ਚਲੋ ਉਹ ਤਾਂ ਦੇਖੋ ਜੀ ਟਾਈਮ ਕਹਿ ਜਾਊਗਾ ਕਿਵੇਂ ਦਾ ਨਹੀਂ, ਬਾਕੀ ਦੇਖਦੇ ਹਾਂ ਆਪਾਂ ਹਨਾ। ਕਿਸੇ ਕਿਸੇ ਧੀ ਪੁੱਤ ਬਹੁਤ ਕੰਮ ਕਰਦੇ ਆ, ਕਿਸੇ ਨੂੰ ਹੁਣ ਜਿਵੇਂ ਸਾਡੀ ਨਿੱਕੀ ਜੱਸੂ ਉਹਨੂੰ ਬਹੁਤ ਉਹ ਲੱਗਦਾ ਚੁੱਲ੍ਹੇ ਦਾ ਕੰਮ ਕਰਨਾ, ਜਿਵੇਂ ਕਿ ਹੱਥ ਕਰੋਲੇ ਮਾਰੀ ਜਾਂਦੀ ਹੈ, ਸਬਜ਼ੀ ਆਖਦੀ ਮੈਂ ਬਣਾਵਾਂ, ਭਾਂਡੇ ਮਾਂਜਾਂ, ਘਿਓ ਘੂ ਕੱਢਣਾ ਹੋਵੇ, ਜਿਵੇਂ ਕਿਸੇ ਕਿਸੇ ਜਵਾਕ ਨੂੰ ਆਪਦੀ ਆਪ ਹੀ ਸ਼ੌਂਕ ਹੁੰਦਾ ਹਨਾ, ਪਰ ਜਿਹੜਾ ਆਖਦੇ ਹੁੰਦੇ ਆਖ ਕੇ ਕਰਾਉਣੇ ਆਪਾਂ, ਉਹ ਤਾਂ ਫਿਰ ਕੀ ਕਰਿਆ ਤੇ ਕੀ ਨਾ। ਚਲੋ ਬਾਕੀ ਕੀ ਕਹਿ ਸਕਦੇ ਹਾਂ ਹਨਾ, ਅੱਗੇ ਦੀ ਪੀੜ੍ਹੀ ਜਿਹੋ ਜਿਹੀ ਆਊਗੀ ਹਨਾ, ਕਿਹੋ ਜਿਹਾ ਹੋਊਗਾ ਕੰਮ। ਤੇ ਚਲੋ ਜਿੰਨਾ ਚਿਰ ਆਖਦੇ ਹੁੰਦੇ ਆਪਣੇ ਹੱਡ ਗੋਡੇ ਚੱਲਦੇ ਆ ਉਹਨਾਂ ਚਿਰ ਤਾਂ ਕਰਾਂਗੇ ਹਨਾ, ਜਾਂ ਆਪਾਂ ਤਾਂ ਐਂ ਤਾਂ ਆਪਾਂ ਕਿੱਥੇ ਕੰਮ ਛੱਡਣ ਵਾਲੇ ਆ। ਤੇ ਚਲੋ ਬਾਕੀ ਆਖਦੇ ਹੁੰਦੇ ਆ ਇਹਨਾਂ ਦਾ ਘਰ ਹੋਊਗਾ ਹਨਾ, ਇਹਨਾਂ ਦਾ ਹੀ ਹੋਊਗਾ ਸਾਰਾ ਕੁਛ, ਅਗਲਾ ਦੇਖਣਗੇ ਜਵਾਕ ਵੀ ਕਿਵੇਂ ਤੋਰਨੀ ਹੈ ਕਬੀਲਦਾਰੀ, ਕਿਵੇਂ ਆਪਦਾ ਕਰਨਾ ਕਰ ਲੈਣਗੇ। ਤੇ ਚਲੋ ਜੀ ਆਪਾਂ ਗੁੰਨ ਲਈਏ ਹੁਣ ਆਟਾ ਕੋਲੇ ਬਹਿ ਕੇ, ਤੇ ਨਾਲੇ ਹੋ ਜਾਊਗਾ ਦੁੱਧ ਗਰਮ। ਤੇ ਹਜੇ ਤਾਂ ਆਏ ਨਹੀਂ ਮੰਮੀ ਉਹ ਹਨਾ। ਜਸ਼ਨ ਦੇ ਡੈਡੀ ਨੇ ਉੱਥੇ ਪਾਣੀ ਪੂਣੀ ਫੇਰਿਆ ਸੀ ਮਾਰਿਆ ਪਿਆ ਪਾਈਪਾਂ ਜਿਹੀਆਂ ਦੇ ਉੱਤੇ। ਉਹ ਕਹਿੰਦੇ ਮਾੜਾ ਮੋਟਾ ਲੈਵਲ ਜਿਹਾ ਕਰਕੇ ਤੇ ਕਹਿੰਦੇ ਮੁੜ ਕੇ ਨਾ ਅਸੀਂ ਵੀ ਉਹ 'ਤੇ ਮਸਾਲਾ ਲਾ ਕੇ ਜਾਵਾਂਗੇ ਵੀ ਥੋੜ੍ਹਾ ਥੋੜ੍ਹਾ ਥਾਂ ਦੇ ਵਿੱਚ, ਵੀ ਜਿਹਦੇ ਨਾਲ ਜਦੋਂ ਲਪਾਈ ਕਰਨਗੇ ਵੀ ਪਾਈਪਾਂ ਬਾਹਰ ਨਾ ਆਉਣ। ਵੀ ਕਈ ਵਾਰੀ ਜਿਹੜੇ ਹੁਣ ਤਾਂ ਉਹ ਲਾਏ ਆ ਪੈਨ ਜਿਹੇ ਠੋਕੇ ਆ, ਪਰ ਕਈ ਵਾਰੀ ਕੀ ਪਤਾ ਉਹਦੇ ਪੈ ਹੋ ਜੇ, ਕਈ ਵਾਰੀ ਨਿਕਲ ਜਾਂਦਾ ਉਹ। ਤੇ ਫਿਰ ਕਹਿੰਦੇ ਵੀ ਲਪਾਈ ਲਪੂਈ ਕਰੇ ਦੇ ਵਿੱਚ ਕਹਿੰਦੇ ਉਹ ਹੋਊਗਾ। ਚਲੋ ਜੇ ਤਾਂ ਉਹ ਆ ਗਿਆ ਤਾਂ ਠੀਕ ਆ, ਜੇ ਨਾ ਆਇਆ ਫਿਰ ਕੱਲ੍ਹ ਨੂੰ ਇਹ ਆਪ ਹੀ ਮਿਸਤਰੀ ਤੋਂ ਭਰਾ ਲੈਣਗੇ। ਮਿਸਤਰੀ ਪਹਿਲਾਂ ਉਹੀ ਭਰ ਦੂਗਾ ਪਾਈਪਾਂ ਦੇ, ਥੋੜ੍ਹੇ ਥੋੜ੍ਹੇ ਥਾਂ ਦੇ ਵਿੱਚ ਉਹ ਲਾ ਦੂਗਾ ਮਸਾਲਾ ਜਿਹਾ, ਤੇ ਫਿਰ ਇੰਨੇ ਨਾਲ ਉਹ ਪੱਕ ਜਾਊਗਾ ਮਸਾਲਾ, ਫਿਰ ਖੜ ਜਾਣਗੀਆਂ ਪਾਈਪਾਂ। ਚਲੋ ਜੀ ਆਪਾਂ ਗੁੰਨੀਏ ਆਟਾ, ਦਿਨ ਤਾਂ ਜਾਂਦਾ ਮਿੰਟੋ ਮਿੰਟੀ। ਲਓ ਜੀ ਲੱਗਦੇ ਆ ਆਪਾਂ ਰੋਟੀ ਤੇ ਸਭ ਕੁਝ ਤਿਆਰ ਆ ਬਸ ਇੱਧਰ। ਤੇ ਮੰਮੀ ਨੇ ਕਰਨਾ ਘਿਓ ਗਰਮ, ਆਪਾਂ ਪਾਉਣੇ ਹੁੰਦੇ ਆ, ਗਾਂ ਆਪਣੀ ਸੂਣ ਵਾਲੀ ਆ, ਘਿਓ ਪਾਉਣੇ ਹੁੰਦੇ ਆ ਉਹਨੂੰ ਡਾਲਡਾ। ਤੇ 4-5 ਕਿੱਲੋ ਚਾਰਦੇ ਹਨਾ ਮੰਮੀ, ਜਾਂ ਤੇਲ ਚਾਰਦੇ ਜਾਂ ਘਿਓ ਹਨਾ।
ਹਾਂ, ਇੱਕ ਚੀਜ਼ ਤਾਂ ਪਾ ਦੇ, ਭਾਵੇਂ ਦੋਨੇ ਅੱਧੋ ਅੱਧ ਪਾ ਦੇ ਭਾਵੇਂ। ਨਾ ਤੇਲ ਹੋਵੇ ਤਾਂ ਫਿਰ ਘਿਓ ਪਾਉਣਾ ਪੈਂਦਾ। ਐਤਕੀ ਸਾਡੇ ਕੋਲ ਤੇਲ ਹੈ ਹੀ ਨਹੀਂ ਸੀ।
ਹਾਂ, ਤੇ ਘਿਓ ਵਕਤ ਕਰਦੇ ਆ ਗਰਮ, ਉਹ ਪਾਈ ਬੈਠੇ ਆ ਬਾਟੀ 'ਚ। ਫਿਰ ਰੜਕਣੀ 'ਚ ਹਜੇ ਆਪਣੇ ਦੁੱਧ ਗਰਮ ਸੀਗਾ, ਭਾਫਾਂ ਮਾਰੀ ਜਾਂਦਾ, ਹਜੇ ਹੁਣੀ ਬਣਿਆ ਕੱਢਿਆ ਗਿਆ ਬਾਹਰ। ਮੈਂ ਕਿਹਾ ਚੱਲ ਹਜੇ ਠਹਿਰ ਕੇ ਮੰਮੀ ਧਰ ਦੇਣਗੇ, ਫਿਰ ਉੱਧਰ ਆਏ ਨਾ ਜਦੋਂ ਗਾਂ ਨੂੰ ਲੇਟੀ ਲੂਟੀ ਧਰ ਕੇ ਨਾਲੇ ਰੋਟੀ ਬਣਾਉਣਗੇ ਜਸ਼ਨ ਨੂੰ ਤੇ ਜਸ਼ਨ ਦੇ ਦਾਦੇ ਨੂੰ ਪਏ ਆ। ਜਸ਼ਨ ਦੇ ਡੈਡੀ ਗਏ ਆ ਦੁੱਧ ਪਾਉਣ, ਤੇ ਘਰਦਿਆਂ ਨੇ ਪੂਰੀ ਰਾਇ ਬਣਾ ਲਈ ਵੀ ਮਿਸਤਰੀ ਆਊਗਾ ਤੜਕੇ, ਤੇ ਹੁਣ ਮਿਸਤਰੀ ਤੇ ਡਿਪੈਂਡ ਕਰਦਾ, ਜਸ਼ਨ ਦੇ ਡੈਡੀ ਜਾ ਕੇ ਆਉਣਗੇ। ਚਲੋ ਆ ਜੇ ਤਾਂ ਚਲੋ ਕੰਮ ਨਿਬੜ ਜੇ, ਹਰ ਹਫਤੇ ਦਾ ਕੰਮ ਹੈ, ਤੇ ਚਲੋ ਆਪਣਾ ਕੰਮ ਹੈ ਜਿਹੜਾ ਕਿ ਫਤਿਹ ਹੋ ਜਾਊਗਾ ਹਨਾ। ਜ਼ਿਆਦਾਤਰ ਆਪਾਂ ਨੂੰ ਬਾਥਰੂਮ ਦਾ ਹੀ ਹੈ ਜੀ, ਆਪਣਾ ਤਿਆਰ ਹੋ ਜੇ ਜਮਾ ਵਧੀਆ, ਫਿਕਰ ਜਾਂ ਨਿਬੜ ਜੇ, ਆਏ ਹੋ ਜੇ ਮੰਮੀ ਵੀ ਹੋ ਤਿਆਰ ਹੋ ਗਿਆ ਹਨਾ।
ਹੋਰ ਵੀ ਵੱਢਿਆ ਸੀ, ਉਹਨੂੰ ਸਿਰੇ ਚੜਾ ਲਿਆ।
ਹਾਂ,
ਕੰਮ ਤਾਂ ਉਹਦਾ ਬਾਹਲਾ ਵੱਡਾ, ਇੱਕ ਇੱਕ ਪਸ਼ੂਆਂ ਵਾਲੇ ਦਾ।
ਹਾਂ, ਇੱਕ ਆਪਣੇ ਪਸ਼ੂ ਵਾਲੇ ਦੀ।
ਉਹ ਛੱਤ ਬਦਲਣੀ ਆ ਵੀ ਐਂ ਆ ਵੀ ਮੁੜ ਕੇ ਮੀਂਹ ਕਣੀ ਆ ਗਿਆ ਤਾਂ ਉਹ ਚਿਉਂਦੀ ਆ। ਊਂ ਤਾਂ ਸਾਰਾ ਅਸੀਂ ਦੂਜਾ ਵਿਹਲਾ ਕਰ ਲਿਆ ਤੂੜੀ ਵਾਲਾ।
ਹਾਂ
ਉਹ ਚ ਪਸ਼ੂ ਫੇਰ ਵੀ ਆਏ ਆ ਵੀ ਇਹ ਚ ਖੁਰਨੀ ਆ, ਨੀਰਾ ਪੈ ਜਾ ਕਰੂਗਾ।
ਹਾਂ, ਨਹੀਂ ਖੁਰਨੀ ਬਣਾਉਣੀ ਅੰਦਰ, ਉਹ ਵੀ ਜ਼ਰੂਰੀ ਹੈ।
ਐ ਵੀ ਉੱਥੇ ਤਾਂ ਵੱਡੇ ਪਸ਼ੂ ਖੜ ਜਾ ਕਰਨਗੇ, ਇੱਥੇ ਤਿੰਨ ਛੋਟੇ ਖੜ ਜਾ ਕਰਨਗੇ।
ਹਾਂ, ਇਹ ਬਾਹਰ ਛੋਟੇ, ਹਾਂ ਇਹ ਖੁਰਨੀ ਤੇ ਛੋਟੇ, ਉੱਥੇ ਚਾਰ ਵੱਡੇ ਖੜ ਜਾ ਕਰਨਗੇ ਚਾਰੇ।
ਹਾਂ, ਵੀ ਮੀਂਹ ਕਣੀ ਚ ਧੁੰਦਾਂ ਬਾਹਲੀਆਂ ਪੈਣ ਲੱਗ ਗਈਆਂ, ਉਦੋਂ ਅੰਦਰ ਨੀਰਾ ਪਾਉਣਾ ਪੈ ਜਾਂਦਾ।
ਤੇ ਹੋਰ ਅੰਦਰ ਪਾਉਣਾ ਪੈਂਦਾ ਹੀ ਨੀਰਾ ਟਾਈਮ ਨਾਲ, ਆਪਾਂ ਪਸ਼ੂ ਬਾਹਰ ਨਹੀਂ ਨਾ ਕੱਢ ਸਕਦੇ, ਫਿਰ ਆਪਦਾ ਤਾਂ ਬਾਹਰ ਲਾ ਕੇ ਤੇ ਟੋਕਰਾਂ ਦੇ ਨਾਲ ਖੁਰਨੀਆਂ 'ਚ ਅੰਦਰ ਸੜਦੇ, ਅੰਦਰ ਬੰਨੇ ਬਸ ਅੰਦਰ ਖੜੇ ਰਹਿਣ ਪਸ਼ੂ, ਤੇ ਫਿਰ ਧੁੰਦਾਂ 'ਚ ਔਖਾ ਹੋ ਜਾਂਦਾ ਪੋਹ ਮਾਘ ਦੇ ਵਿੱਚ।
ਹੋਰ
ਬਾਕੀ ਮੀਂਹ ਕਣੀ ਦਾ ਨਹੀਂ ਪਤਾ ਹੁੰਦਾ, ਪਸ਼ੂ ਆਏ ਹੋ ਜਾਂਦਾ ਵੀ ਚਲੋ ਅੰਦਰ ਧਾਰਾਂ ਦਾ ਵੀ ਸੌਖਾ ਹੋ ਜਾਂਦਾ, ਪਸ਼ੂ ਨੂੰ ਵੀ ਸੌਖਾ, ਤੇ ਨੀਰਾ ਰੱਜ ਕੇ ਖਾ ਲੈਂਦਾ, ਨਾਲੇ ਕੰਮ ਨਿਬੜ ਜਾਂਦਾ।
ਨਾਲੇ ਆਪ ਨੂੰ ਸੌਖਾ ਹੋ ਜਾਂਦਾ।
ਉਹੀ ਤਾਂ ਗੱਲ ਹੈ। ਤੇ ਬਸ ਜੀ ਲੱਗਦਾ ਰੋਟੀ ਹੁਣ। ਲੈ ਮੰਮੀ ਫੜਾਈ ਹੋ ਗਿਆ।
ਐਤਕੀ ਬਹੁਤ ਔਖਾ ਮੀਂਹ ਚ ਕੱਟਿਆ ਸੀ, ਮਸਾਂ ਪਸ਼ੂਆਂ ਦੀਆਂ ਧਾਰਾਂ ਚੋਂਦੇ ਕਰਕੇ ਤੇ।
ਬਾਹਲਾ ਔਖਾ ਨੂੰ ਪਤਾ, ਪੂਰਾ ਮਹੀਨਾ ਮੀਂਹ ਪਈ ਗਿਆ, ਬਹੁਤ ਔਖਾ ਸੀ।
ਨੀਰਾ ਚਾਰਾ ਵਿਚਾਰੇ ਨਾ ਰੱਜਦੇ ਚੱਜ ਨਾਲ, ਨਾ ਧਾਰਾਂ ਨਿਕਲਦੀਆਂ, ਨਾ ਗੋਹਾ ਹੀ ਗੋਹਾ ਐ ਹੋ ਜਾਂਦਾ, ਗਰਕ ਬਣ ਜਾਂਦਾ ਇੰਨਾ ਇੰਨਾ।
ਇੱਕ ਤਾਂ ਉੱਤੋਂ ਜਿਉਂਦੀ ਛੱਤ। ਉੱਧਰੋਂ ਉਹ ਚ ਤੂੜੀ ਪਈ ਸੀ।
ਬਹੁਤ ਬੁਰਾ ਹਾਲ ਸੀ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਕਰਦੇ ਆਪਾਂ ਇੱਥੇ ਐਂਡ। ਅੱਜ ਵਾਲਾ ਛੋਟਾ ਜਿਹਾ ਬਲੌਗ ਬਣਾਇਆ। ਕੱਲ ਨੂੰ ਕੋਸ਼ਿਸ਼ ਕਰਾਂਗੇ ਵੀ ਬਾਈ ਆਊਗਾ ਤਾਂ ਆਪਾਂ ਤੁਹਾਡੇ ਨਾਲ, ਮਿਸਤਰੀ ਬਾਈ ਆਊ, ਵਧੀਆ ਕੰਮ ਧੰਦੇ ਜਿਹੜੇ ਆਪਾਂ ਉਹ ਕਰੂਗਾ ਕੰਮ, ਕੁਛ ਆਪ ਕਰਾਂਗੇ, ਤੁਹਾਡੇ ਨਾਲ ਕਰਾਂਗੇ ਸ਼ੇਅਰ। ਬਾਕੀ ਸਾਰੇ ਭੈਣ ਭਰਾ ਇਸੇ ਤਰ੍ਹਾਂ ਸਪੋਰਟ ਬਣਾ ਕੇ ਰੱਖੋ। ਸਾਰੇ ਕੱਲ ਕਹਿੰਦੇ ਬਹੁਤ ਵਧੀਆ ਫੈਮਿਲੀ ਹੈ। ਆਪਣੇ ਸਿੰਗਾਪੁਰ ਤੋਂ ਭੈਣ ਹੈ, ਉਹਦਾ ਵੀ ਅੱਜ WhatsApp ਤੇ ਮੈਸੇਜ ਆਇਆ, ਕਹਿੰਦੀ ਦੀਦੀ ਤੁਹਾਡੀ ਬਾਹਲੀ ਵਧੀਆ ਫੈਮਿਲੀ ਹੈ, ਕਹਿੰਦੀ, ਤੇ ਕਹਿੰਦੀ ਐਵੇਂ ਹੀ ਬਲੌਗ ਬਣਾਉਂਦੇ ਰਹੋ, ਕਹਿੰਦੀ ਅਸੀਂ ਸਾਡੇ ਵੱਲੋਂ ਫੁੱਲ ਸਪੋਰਟ ਆ, ਕਹਿੰਦੀ ਸਾਨੂੰ ਤਾਂ ਕਹਿੰਦੀ ਓਨਾ ਚਿਰ ਸਾਡੇ ਰੋਟੀ ਹਾਜ਼ਮ ਨਹੀਂ ਹੁੰਦੀ, ਕਹਿੰਦੇ ਜਿੰਨਾ ਚਿਰ ਤੁਹਾਡੇ ਬਲੌਗ ਨਹੀਂ ਦੇਖਦੇ। ਸਾਰੀਆਂ ਭੈਣਾਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਵਧੀਆ ਲੱਗਦਾ ਜੀ। ਤੇ ਆਪਾਂ ਇਸੇ ਤਰ੍ਹਾਂ ਹੀ ਸੱਚੇ ਸੁੱਚੇ ਜਿਹੜੇ ਹਨਾ ਸਾਫ਼ ਸੁਥਰੇ ਬਲੌਗ ਤੁਹਾਡੇ ਤੱਕ ਪਹੁੰਚਦੇ ਕਰਦੇ ਰਵਾਂਗੇ। ਤੇ ਬਸ ਵਾਹਿਗੁਰੂ ਆਦੇ ਹੁੰਦੇ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ, ਸਾਰੇ ਭੈਣ ਭਰਾ ਤੰਦਰੁਸਤ ਰਹਿਣ ਜਿਹੜੇ ਸਾਡੇ ਬਲੌਗ ਦੇਖਦੇ ਆ ਹਨਾ, ਵਧੀਆ, ਤੇ ਸਪੋਰਟ ਐਵੇਂ ਜੁਕਰੀ ਬਣਾਈ ਰੱਖੋ। ਤੇ ਚਲੋ ਮਿਲਦੇ ਆ ਜੀ ਕੱਲ ਨੂੰ ਆਪਾਂ ਕਿਸੇ ਨਵੇਂ ਬਲੌਗ ਦੇ ਨਾਲ। ਅੱਜ ਦਾ ਛੋਟਾ ਜਿਹਾ ਬਲੌਗ ਪਲੀਜ਼ ਸਾਰੇ ਜਣੇ ਫੁੱਲ ਦੇਖ ਲਿਓ, ਤੇ ਕੱਲ ਨੂੰ ਕੋਸ਼ਿਸ਼ ਕਰਾਂਗੇ ਵਧੀਆ ਬਲੌਗ ਹੋਰ ਵੀ ਇਦੋਂ ਵੀ ਵਧੀਆ ਤੁਹਾਡੇ ਤੱਕ ਪਹੁੰਚਦਾ ਕਰੀਏ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।